ਅੰਮ੍ਰਿਤਸਰ ਤੋਂ ਨਿਕਲਿਆ ਡੇਢ ਕਰੋੜ ਦਾ ਮੰਥਲੀ ਲਾਟਰੀ ਇਨਾਮ। ਇਹ ਲਾਟਰੀ ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਇਹ ਇਨਾਮ ਸਿਰਫ ਦੋ ਸੌ ਰੁਪਏ ਵਾਲੀ ਲਾਟਰੀ ਚੋਂ ਪੀਐਨ ਸ਼ਰਮਾ ਲਾਟਰੀ ਏਜੰਸੀ ਹਾਲਗੇਟ ਤੋਂ ਨਿਕਲਿਆ ਹੈ। ਜਿਸ ਗ੍ਰਾਹਕ ਦਾ ਇਹ ਇਨਾਮ ਨਿਕਲਿਆ ਹੈ, ਉਹ ਬਾਗੋ-ਬਾਗ ਹੋ ਰਹੇ ਹਨ। ਇਸ ਲਾਟਰੀ ਦੀ ਏਜੰਸੀ ਤੋਂ ਪਹਿਲਾਂ ਵੀ ਢਾਈ ਕਰੋੜ ਦਾ ਤੇ ਉਸ ਤੋਂ ਬਾਅਦ ਇੱਕ ਕਰੋੜ ਦਾ ਇਨਾਮ ਨਿਕਲ ਚੁੱਕਾ ਹੈ ਤੇ ਇਸ ਕਰਕੇ ਇਹ ਲਾਟਰੀ ਏਜੰਸੀ ਲੋਕਾਂ ਦੀ ਚਹੇਤੀ ਬਣੀ ਹੋਈ ਹੈ ਤੇ ਵੱਡੀ ਗਿਣਤੀ ਵਿੱਚ ਲਾਟਰੀ ਪਾਉਣ ਦੇ ਸ਼ੌਕੀਨ ਇਸ ਦੁਕਾਨ ਤੇ ਆ ਕੇ ਲਾਟਰੀ ਪਾ ਕੇ ਆਪਣੀ ਕਿਸਮਤ ਅਜ਼ਮਾ ਰਹੇ ਹਨ।
ਇਸ ਦੁਕਾਨ ਤੋਂ ਅਨੇਕਾਂ ਲੋਕਾਂ ਦੇ ਇਨਾਮ ਨਿਕਲ ਚੁੱਕੇ ਹਨ। ਪਹਿਲੋਂ ਡੇਢ ਕਰੋੜ ਦਾ ਇਨਾਮ ਵੀ ਨਿਕਲ ਚੁੱਕਾ ਹੈ, ਫਿਰ ਕਰੋੜ ਰੁਪਏ ਦਾ ਇਨਾਮ ਨਿਕਲ ਚੁੱਕਾ ਹੈ ਤੇ ਹੁਣ ਮੰਥਲੀ ਲਾਟਰੀ ਜਿਹੜੀ ਹੁਣ ਅੱਜ ਕੱਲ੍ਹ ਦੋ ਸੌ ਰੁਪਏ ਵਾਲੀ ਹੈ, ਉਹਦੇ ਵਿੱਚੋਂ ਵੀ ਇੱਕ ਸ਼ਖਸ ਦਾ ਡੇਢ ਕਰੋੜ ਰੁਪਏ ਦਾ ਇਨਾਮ ਨਿਕਲ ਚੁੱਕਾ ਹੈ। ਤੇ ਹੁਣ ਅਸੀਂ ਗੱਲਬਾਤ ਕਰਾਂਗੇ ਲਾਟਰੀ ਏਜੰਸੀ ਦੇ ਮਾਲਕ ਪੀ ਐਨ ਸ਼ਰਮਾ ਨਾਲ।
ਕੱਲ੍ਹ ਸੱਤ ਦੋ ਨੂੰ ਫਰਵਰੀ ਨੂੰ ਮੰਥਲੀ ਲਾਟਰੀ ਜਿਹੜੀ ਦੋ ਸੌ ਰੁਪਏ ਵਾਲੀ ਪੰਜਾਬ ਸਟੇਟ ਦੀ, ਉਹਦੇ ਡੇਢ ਕਰੋੜ ਦਾ ਇਨਾਮ ਸਾਡੀ ਏਜੰਸੀ ਚੋਂ ਨਿਕਲਿਆ। ਅਸੀਂ ਘੱਟ ਤੋਂ ਘੱਟ ਪੰਤਾਲੀ ਸਾਲ ਤੋਂ ਕੰਮ ਕਰਦੇ ਲਾਟਰੀ ਦਾ। ਅੱਗੇ ਵੀ ਕਈ ਇਨਾਮ ਨਿਕਲ ਚੁੱਕੇ ਨੇ, ਜਿਵੇਂ ਢਾਈ ਕਰੋੜ, ਢਾਈ ਕਰੋੜ ਦਾ, ਇੱਕ ਕਰੋੜ ਦਾ ਆਲਰੇਡੀ ਪਹਿਲਾਂ ਹੀ ਨਿਕਲ ਚੁੱਕੇ ਨੇ ਔਰ ਛੋਟੇ ਇਨਾਮ ਦਸ ਲੱਖ ਦੇ, ਪੰਜ ਲੱਖ ਦੇ, ਬਹੁਤ ਸਾਰੇ ਇਨਾਮ ਨਿਕਲੇ।
ਕਿਤੇ ਨਾ ਕਿਤੇ ਗ੍ਰਾਹਕ ਤੇ ਬਾਗੋ ਬਾਗ ਹੋਏ ਹੋਣਗੇ।
ਹਾਂਜੀ ਹਾਂ, ਬਿਲਕੁਲ ਬਾਗੋ ਬਾਗ ਹੋਏ ਜੀ। ਹੁਣ ਅੱਗੇ ਲਾਟਰੀ ਹੋਲੀ ਬੰਪਰ ਆ ਰਹੀ ਹੈ ਤਿੰਨ ਕਰੋੜ ਦੀ, ਸ਼ਿਵਰਾਤਰੀ ਬੰਪਰ ਤਿੰਨ ਕਰੋੜ ਦੀ ਆ ਰਹੀ ਹੈ ਔਰ ਦੁਬਾਰਾ ਮੰਥਲੀ ਬੰਪਰ ਜਿਹੜੀ ਹੈ ਸੱਤ ਤਿੰਨ ਨੂੰ ਖੋਲ੍ਹੀ ਹੈ, ਦੋ ਸੌ ਰੁਪਏ ਦੇ ਵਿੱਚ ਡੇਢ ਕਰੋੜ ਦੀ ਹੈ। ਔਰ ਛੋਟੀਆਂ ਲਾਟਰੀਆਂ ਸੌ ਰੁਪਏ ਵਾਲੀ, ਪੰਜਾਹ ਰੁਪਏ ਵਾਲੀ, ਵੀਹ ਰੁਪਏ ਵਾਲੀ, ਸੱਤ ਰੁਪਏ ਵਾਲੀ ਲਾਟਰੀਆਂ।
ਹੁਣ ਸਾਡੇ ਨਾਲ ਮੌਜੂਦ ਹਨ ਗੋਲਡਨ ਲਾਟਰੀ ਏਜੰਸੀ ਦੇ ਐਮਡੀ ਸਰਦਾਰ ਰਣਜੀਤ ਸਿੰਘ, ਉਹ ਵੀ ਦੱਸਣਗੇ ਲਾਟਰੀ ਬਾਰੇ।
ਸਤਿ ਸ਼੍ਰੀ ਅਕਾਲ ਜੀ ਪਹਿਲੇ ਸਾਰੇ ਵੀਰ ਭੈਣ ਭਰਾਵਾਂ ਨੂੰ। ਦੇਖੋ ਜੀ, ਅੱਜ ਫਿਰ ਖੁਸ਼ੀ ਦਾ ਮੌਕਾ ਗੁਰੂ ਰਾਮਦਾਸ ਜੀ ਨੇ ਬਖਸ਼ਿਆ ਹੈ। ਇਹ ਮੇਰੇ ਵੱਡੇ ਭਰਾ ਨੇ ਪੀ ਐਨ ਸ਼ਰਮਾ ਜੀ, ਪਿਛਲੇ ਪੰਤਾਲੀ ਸਾਲਾਂ ਤੋਂ, ਸਾਡੇ ਤੋਂ ਵੀ ਪਹਿਲੋਂ ਦੇ ਇਹ ਲੋਟਰੀ ਦਾ ਕਾਰੋਬਾਰ ਕਰ ਰਹੇ ਨੇ। ਅਨੇਕਾਂ ਇਨਾਮ ਇਹਨਾਂ ਦੀ ਦੁਕਾਨ ਤੋਂ ਨਿਕਲੇ ਨੇ। ਬਹੁਤ ਹੀ ਨਾਈਸ ਬੰਦੇ ਨੇ, ਬਹੁਤ ਹੀ ਇਮਾਨਦਾਰ ਔਰ ਪੂਰੀ ਲਗਨ ਦੇ ਨਾਲ ਇਹਨਾਂ ਨੇ ਆਪਣੀ ਇਸ ਜਗ੍ਹਾ ਦੇ ਉੱਤੇ ਕੰਮ ਕੀਤਾ ਹੈ। ਅੱਜ ਗੁਰੂ ਮਹਾਰਾਜ ਨੇ ਫੇਰ ਇਹਨਾਂ ਨੂੰ ਇੱਕ ਮੌਕਾ ਦਿੱਤਾ ਹੈ ਅੱਗੇ ਹੋਰ ਵਧਣ ਦਾ ਔਰ ਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਦੀ ਦੁਕਾਨ ਤੋਂ, ਜਿਹੜੀ ਕਿ ਪੰਜਾਬ ਸਟੇਟ ਲੋਟਰੀਜ਼ ਹਰ ਮਹੀਨੇ ਦੋ ਸੌ ਰੁਪਏ ਦਾ ਬੰਪਰ ਕੱਢਦੀ ਹੈ, ਜਿਹਦੇ ਚ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਡੇਢ ਕਰੋੜ ਦਾ ਪਹਿਲਾ ਇਨਾਮ, ਉਹ ਇਨਾਮ ਜਿਹੜਾ ਹੈ ਕੱਲ ਸੱਤ ਤਰੀਕ ਨੂੰ ਅਮ, ਲੁਧਿਆਣਾ ਵਿਖੇ ਕੱਢਿਆ ਗਿਆ, ਜਿਹੜਾ ਕਿ ਪਹਿਲਾ ਪ੍ਰਾਈਜ਼ ਇਹ ਪਹਿਲਾ ਪ੍ਰਾਈਜ਼ ਇਹਨਾਂ ਦੀ ਦੁਕਾਨ ਤੋਂ, ਇਹ ਪੀ ਐਨ ਸ਼ਰਮਾ ਜੀ ਦੀ ਦੁਕਾਨ ਹੈ ਹਾਲਗੇਟ ਵਿਖੇ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ, ਪੁਰਾਣੀ ਤੇ ਮਸ਼ਹੂਰ ਦੁਕਾਨ ਹੈ। ਇਹਨਾਂ ਨੂੰ ਮਹਾਰਾਜ ਨੇ ਫਿਰ ਦੇਖੋ ਮਾਨ ਬਖਸ਼ਿਆ, ਇਹਨਾਂ ਦੀ ਦੁਕਾਨ ਤੋਂ ਡੇਢ ਕਰੋੜ ਰੁਪਏ ਦਾ ਇਨਾਮ ਨਿਕਲਿਆ ਹੈ। ਵਿਜੇਤਾ ਨੂੰ ਅਤੇ ਆਪ ਜੀ ਸਾਰੇ ਭੈਣ ਭਰਾਵਾਂ ਨੂੰ ਸਾਡੇ ਵੱਲੋਂ ਬਹੁਤ ਸਾਰੀ ਵਧਾਈ ਹੈ। ਮੇਰਾ ਇੱਥੇ ਆਉਣ ਦਾ ਮੇਨ ਕਾਰਨ ਹੀ ਇਹ ਸੀ, ਮੇਰਾ ਤੁਹਾਨੂੰ ਆਪ ਜੀ ਨੂੰ ਪਤਾ ਹੈ ਗੋਲਡਨ ਲਾਟਰੀ ਮਾਨ ਸਿੰਘ ਗੇਟ ਵਿਖੇ, ਇਹ ਬਹੁਤ ਹੀ ਨਾਈਸ ਇਨਸਾਨ ਨੇ। ਇਹਨਾਂ ਦੀ ਦੁਕਾਨ ਜਿਹੜੀ ਬਹੁਤ ਪੁਰਾਣੀ ਔਰ ਇਸ ਗੱਲ ਦੀ ਮਸ਼ਹੂਰ ਹੈ ਕਿ ਇਮਾਨਦਾਰੀ ਨਾਲ ਆਪਣਾ ਕੰਮ ਕਰਦੇ ਨੇ। ਇਹਨਾਂ ਦਾ ਪਹਿਲੇ ਵੀ ਢਾਈ ਕਰੋੜ ਦਾ ਇਨਾਮ ਨਿਕਲਿਆ ਸੀ, ਇਸੇ ਤਰੀਕੇ ਦੇ ਨਾਲ ਇਹਨਾਂ ਦਾ ਕਰੋੜ ਦਾ ਵੀ ਇਨਾਮ ਨਿਕਲਿਆ ਸੀ ਪਹਿਲੇ ਇਸੇ ਦੁਕਾਨ ਤੋਂ। ਆਪ ਜੀ ਵੀ ਆਇਆ ਕਰੋ, ਇਹਨਾਂ ਨੂੰ ਸੇਵਾ ਦਾ ਮੌਕਾ ਦਿਆ ਕਰੋ। ਇੱਕ ਮੈਂ ਤੁਹਾਡੇ ਮੀਡੀਅਮ ਰਾਹੀਂ, ਤੁਹਾਡੇ ਇਸ ਚੈਨਲ ਦੇ ਰਾਹੀਂ ਇੱਕ ਰਿਕੁਐਸਟ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਕਰਨਾ ਚਾਹੁੰਦਾ, ਅੰਮ੍ਰਿਤਸਰ ਵਾਸੀਆਂ ਨੂੰ। ਦੇਖੋ, ਅਸੀਂ ਲੋਟਰੀ ਵਾਲੇ ਸਾਰੇ ਦੇ ਸਾਰੇ ਵੀਰ ਭੈਣ ਭਰਾ ਸਾਰੇ, ਇਹਦੇ ਵਿੱਚ ਦੇਖੋ ਸਾਡੇ ਨਾਲ ਭੈਣਾਂ ਵੀ ਨੇ, ਕਈ ਕੰਮ ਕਰਦੀਆਂ ਨੇ ਲੋਟਰੀ ਦੀਆਂ, ਤੇ ਅਸੀਂ ਦੇਖੋ ਸਾਰੇ ਜਣਿਆਂ ਨੇ ਪੂਰਾ ਜ਼ੋਰ ਲਾਇਆ ਹੋਇਆ ਕਿ ਅੰਮ੍ਰਿਤਸਰ ਦੇ ਵਿੱਚ ਵੱਧ ਤੋਂ ਵੱਧ ਇਨਾਮ ਲਿਆਈਏ। ਤੁਸੀਂ ਸਾਡੀ ਦੁਕਾਨਾਂ ਤੇ ਆ ਕੇ ਦੇਖੋ, ਹਰ ਇੱਕ ਤਰ੍ਹਾਂ ਦੇ ਲਾਟ ਤੁਹਾਨੂੰ ਮਿਲਣਗੇ, ਇੱਕ ਤੋਂ ਇੱਕ ਲਾਟ। ਅਸੀਂ ਸਪੈਸ਼ਲ ਜਾ ਕੇ, ਅਸੀਂ ਲੁਧਿਆਣੋਂ ਜਾ ਕੇ ਮਾਲ ਲਿਆਂਦੇ ਹਾਂ, ਸਾਡਾ ਮਾਲ ਡਾਇਰੈਕਟ ਲੁਧਿਆਣੋਂ ਹੀ ਆਉਂਦਾ। ਇਹ ਗੱਲ ਇੱਕ ਧਾਰਨਾ ਬਣ ਚੁੱਕੀ ਹੋਈ ਹੈ ਸਾਡੇ ਭੈਣ ਭਰਾਵਾਂ 'ਚ ਕਿ ਅੰਮ੍ਰਿਤਸਰ ਦਾ ਇਨਾਮ ਘੱਟ ਨਿਕਲਦਾ ਹੈ, ਅੰਮ੍ਰਿਤਸਰ ਦੇ ਵਿੱਚ ਘੱਟ ਆਉਂਦਾ ਜੀ, ਇੱਕੋ ਸ਼ਹਿਰ 'ਚ ਇਨਾਮ ਜ਼ਿਆਦਾ ਨਿਕਲਦਾ ਹੈ। ਐਸਾ ਕੁਛ ਨਹੀਂ ਹੈ। ਥੋੜੇ ਚਿਰ ਪਹਿਲੇ ਤੁਸੀਂ ਦੇਖਿਆ ਹੋਣਾ ਕਿ ਦਸ ਕਰੋੜ ਦਾ ਜਿਹੜਾ ਇਨਾਮ ਨਿਕਲਿਆ ਹੈ, ਇਹ ਬਠਿੰਡੇ ਵਿਖੇ ਨਿਕਲਿਆ ਹੈ। ਇਹ ਤੇ ਦੇਖੋ ਗੁਰੂ ਮਹਾਰਾਜ ਨੇ ਜਿਹਦੇ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਉਹਦਾ ਹੀ ਨਾਮ ਨਿਕਲਣਾ ਹੈ। ਹਰ ਸ਼ਹਿਰ 'ਚ ਨਾਮ ਨਿਕਲਦਾ ਹੈ। ਇਹ ਨਾ ਸੋਚਿਆ ਕਰੋ ਵੀ ਇਸ ਸ਼ਹਿਰ 'ਚ ਨਾਮ ਨਹੀਂ ਨਿਕਲਦਾ, ਹਰ ਸ਼ਹਿਰ 'ਚ ਆਉਂਦਾ ਵਾ। ਠੀਕ ਹੈ, ਸਾਡੇ ਲੁਧਿਆਣੇ ਵਾਲੇ ਵੀਰ ਜੀ ਨੇ, ਉਹ ਵੀ ਸਾਡੇ ਉਹ ਗਾਂਧੀ ਬ੍ਰਦਰ ਸੀ, ਉਹਨਾਂ ਦੇ ਨਾਮ ਨਿਕਲਦੇ ਨੇ। ਸਾਰੇ ਕਹਿੰਦੇ ਅਸੀਂ ਵੀ ਖੁਸ਼ ਹੁੰਦੇ ਆ, ਉਹ ਸਾਡੇ ਭਰਾ ਨੇ, ਸਾਡੇ ਸਟਾਰ ਨੇ, ਪਰ ਇਹ ਦੇਖੋ ਕਿ ਉਹਨਾਂ ਦੀ ਮਿਹਨਤ ਵੀ ਬੜੀ ਹੈ। ਇਸੇ ਤਰੀਕੇ ਨਾਲ ਤੁਸੀਂ ਸਾਨੂੰ ਵੀ ਸੇਵਾ ਦਾ ਮੌਕਾ ਦਿਓਗੇ। ਜੇ ਆਪਾਂ ਇੱਥੇ ਸੇਲ ਹੀ ਨਹੀਂ ਕਰਾਂਗੇ, ਟਿਕਟ ਹੀ ਘੱਟ ਵਿਕੇਗੀ, ਤੇ ਫਿਰ ਆਪਣਾ ਇਨਾਮ ਕਿੱਦਾਂ ਹੋਇਆ ਕਰੂਗਾ? ਤੁਸੀਂ ਜ਼ਰੂਰ ਆਪਣੇ ਸ਼ਹਿਰ 'ਚ ਜਿੱਥੇ ਨੇੜੇ ਤੁਹਾਨੂੰ ਪੈਂਦਾ, ਉੱਥੇ ਲਾਟਰੀ ਪਾਇਆ ਕਰੋ। ਮੈਂ ਨਹੀਂ ਕਹਿੰਦਾ ਗੋਲਡਨ ਲਾਟਰੀ ਤੇ ਹੀ ਇਨਾਮ ਨਿਕਲਦੇ ਨੇ ਸਾਰੇ। ਆਹ ਦੇਖੋ, ਹੁਣ ਇਹ ਵੀਰ ਜੀ ਦਾ ਨਿਕਲਿਆ ਨਾ ਤੇ ਪੀ ਐਨ ਸ਼ਰਮਾ ਜੀ ਦਾ, ਇਹਨਾਂ ਨੂੰ ਤੁਸੀਂ ਮੌਕਾ ਦਿੱਤਾ ਤੇ ਇਹਨਾਂ ਦਾ ਨਿਕਲਿਆ ਨਾ। ਆਣੀ ਤੁਹਾਡੀ ਕਿਸਮਤ ਏ। ਗੁਰੂ ਰਾਮਦਾਸ ਜੀ ਨੇ ਜਿਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਉਹਨੂੰ ਹੀ ਇਨਾਮ ਮਿਲਣਾ ਹੈ। ਹਰ ਇੱਕ ਨੂੰ ਸੇਵਾ ਦਾ ਮੌਕਾ ਦਿਆ ਕਰੋ। ਹਰ ਬੰਦਾ ਮਿਹਨਤ ਕਰਦਾ ਪਿਆ ਇਸ ਟਾਈਮ ਕਿ ਅੰਮ੍ਰਿਤਸਰ ਦੇ ਵਿੱਚ ਵੱਧ ਤੋਂ ਵੱਧ ਇਨਾਮ ਲਿਆਏ ਜਾਣ। ਇਸੇ ਤਰੀਕੇ ਨਾਲ ਮੈਂ ਫੇਰ ਇੱਕ ਵਾਰੀ ਆਪਣੇ ਵੀਰ ਜੀ ਨੂੰ ਵਧਾਈ ਦੇਣ ਵਾਸਤੇ ਆਇਆ ਵਾਂ। ਇਹ ਬਹੁਤ ਹੀ ਨਾਈਸ ਇਨਸਾਨ ਨੇ। ਤੁਸੀਂ ਹਾਲਗੇਟ ਆਇਆ ਕਰੋ। ਇਹਨਾਂ ਦੀ ਦੇਖੋ ਮਹਾਰਾਜ ਨੇ ਕਿਰਪਾ ਕੀਤੀ ਹੈ, ਹੁਣ ਡੇਢ ਕਰੋੜ ਨਿਕਲਿਆ, ਅੱਗੋਂ ਤਿੰਨ ਕਰੋੜ ਦਾ ਵੀ ਲੱਗਾ ਹੋਇਆ। ਗੁਰੂ ਕਿਰਪਾ ਕਰਨਗੇ। ਤੁਸੀਂ ਸਹਿਯੋਗ ਬਣਾਈ ਰੱਖੋ, ਇਹਨਾਂ ਦੀ ਦੁਕਾਨ ਤੇ ਆ ਕੇ ਇਹਨਾਂ ਦੀ ਸੇਲ ਕਰਾਇਆ ਕਰੋ ਔਰ ਸੇਵਾ ਦਾ ਮੌਕਾ ਦਿਆ ਕਰੋ। ਮੈਂ ਇੱਕ ਵਾਰੀ ਫੇਰ ਤੋਂ ਅੰਮ੍ਰਿਤਸਰ ਸਾਰੇ ਵਾਸੀਆਂ ਨੂੰ ਬਹੁਤ ਸਾਰੀ ਵਧਾਈ ਦਿੰਦਾ।
ਅੱਜ ਹਾਲ ਗੇਟ ਪੀਐਨ ਸ਼ਰਮਾ ਲਾਟਰੀ ਸਟਾਲ ਤੋਂ ਡੇਢ ਕਰੋੜ ਰੁਪਏ ਦਾ ਮੰਥਲੀ ਇਨਾਮ ਕਿਸੇ ਦਾ ਨਿਕਲਿਆ ਹੈ ਤੇ ਉਹ ਪਰਿਵਾਰ ਬਾਗੋ ਬਾਗ ਹੋ ਰਹੇ ਹਨ। ਗੋਲਡਨ ਲਾਟਰੀ ਏਜੰਸੀ ਮਹਾਂਗੇਟ ਦੇ ਐਮਡੀ ਰਣਜੀਤ ਸਿੰਘ ਨੇ ਦੱਸਿਆ ਕਿ ਗੁਰੂ ਮਾ ਗੁਰੂ ਰਾਮਦਾਸ ਦੀ ਅਪਾਰ ਕਿਰਪਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਅਨੇਕਾਂ ਇਨਾਮ ਲੋਕਾਂ ਦੇ ਨਿਕਲ ਰਹੇ ਹਨ। ਇਸ ਕਰਕੇ ਲੋਕ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਲਾਟਰੀ ਖਰੀਦਣ ਤੇ ਆਪਣੀ ਕਿਸਮਤ ਅਜਮਾਉਣ। ਫਾਸਟਵੇ ਚੈਨਲ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।